ਹਾਂ ਭੈਣ, ਕਿੱਦਾਂ? ਤੈਨੂੰ ਵੀ ਨੀ ਸ਼ਾਂਤੀ ਆਉਂਦੀ ਮੇਰੇ ਨਾਲ ਪੰਗਾ ਲਏ ਬਿਨਾਂ। ਬੰਦੇ ਖਾਣੀਏ, ਲੁਧਿਆਣੇ ਦੇ ਬੰਦੇ ਖਾ ਗਈ ਤੂੰ ਪੰਦਰਾਂ ਵੀਹ। ਹੁਣ ਤੂੰ ਮੈਨੂੰ ਕਹਿਣੀ ਹੈ ਡਾਈਪਰ ਡਾਈਪਰ। ਉਹ ਆਪਣੇ ਫੁੱਫੜ ਨੂੰ ਪੁੱਛ ਜਿਹਨੂੰ ਪੰਜ ਦਿਨ ਹੋ ਗਏ ਆਈ ਨਹੀਂ ਹੈਗੀ। ਤੇ ਨਾਲੇ ਉਹ ਪੁਲਿਸ ਵਾਲਿਆਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਪ੍ਰਵਾਸੀਆਂ ਨਾਲੋਂ ਮਾੜੀ ਕੀਤੀ ਉਹਦੇ ਨਾਲ। ਚਾਦਰਾਂ ਝਾੜ ਝਾੜ ਬਹਿੰਦਾ ਐਵੇਂ, ਚਾਦਰਾਂ ਝਾੜ ਝਾੜ। ਹੈਂ, ਦਵਾਓ ਵੀਆਈਪੀ ਟ੍ਰੀਟਮੈਂਟ ਹੁਣ। ਤੁਸੀਂ ਤਾਂ ਕਹਿੰਦੇ ਪੁਲਿਸ ਸਾਡੇ ਹੱਥ 'ਚ ਆ। ਦਿਖਾਓ, ਖਰੀਦੋ ਹੁਣ ਕਿਹਨੂੰ ਖਰੀਦਦੇ ਆ। ਡਾਈਪਰ ਬੰਦੇ ਖਾਣੀਏ, ਤੇ ਤੂੰ ਤਾਂ ਆਪਣੇ ਮੁੰਡੇ ਦੀ ਇੱਜ਼ਤ ਨਹੀਂ ਹੋਈ। ਤੇਰੇ ਮੁੰਡੇ ਨੂੰ ਉਹ ਗਾਲਾਂ ਕੱਢਦਾ, ਚੋਰ ਦੱਸਦਾ ਹੈ, ਤੇ ਤੂੰ ਤਾਂ ਉਹਦੀ ਇੱਜ਼ਤ ਨਹੀਂ ਹੋਈ ਹੈਗੀ, ਤੂੰ ਸਾਡੀ ਕਿੱਥੋਂ ਸਕੀ ਹੋ ਜਾਏਂਗੀ? ਭੈਣ ਮੇਰੀ ਛੱਡ ਦੇ, ਉਮਰ ਬਹੁਤ ਹੋ ਗਈ ਹੁਣ, ਪਹਿਲਾਂ ਹੀ ਬਹੁਤ ਨੁਕਸਾਨ ਕਰਾਇਆ, ਇੱਕ ਅੱਧਾ ਸਮਾਨ ਵੀ ਕਢਾ ਲਿਆ ਜ਼ਿੰਦਗੀ 'ਚ। ਮੈਂ ਤਾਂ ਨਹੀਂ ਛੱਡਦਾ ਤੁਹਾਡਾ ਪਿੱਛਾ। ਮੈਂ ਕੰਮ 'ਚ ਬਿਜ਼ੀ ਹੋ ਗਿਆ ਸੀ, ਮੈਂ ਕੰਮ ਵੀ ਕਰਦਾ ਨਾ, ਤੁਹਾਡੇ ਵਾਂਗੂ ਮੈਂ ਲੋਕਾਂ ਨੂੰ ਬਲੈਕਮੇਲ ਕਰਕੇ ਉਹ ਪੈਸੇ ਨਹੀਂ ਨਾ ਕਮਾਉਂਦਾ। ਮੈਂ ਬਿਜ਼ਨਸ ਕਰਦਾ ਭੈਣ, ਤੇ ਸੇਵਾ ਵੀ ਕਰਦਾ ਦਿਖਾਵੇ ਜੋਗੀ ਵੀ, ਉਹ ਚੋਂ ਪੈਸੇ ਇਕੱਠੇ ਹੋ ਜਾਂਦੇ ਨੇ, ਵਧੀਆ ਪੈਸੇ ਬਣਦੇ ਆ। ਸੋ ਕਮੈਂਟ we on ਕਰਿਆ ਕਰ, ਤੁਹਾਡਾ ਤਾਂ ਮੈਂ ਪਿੱਛਾ ਛੱਡਦਾ ਨਹੀਂ, ਇਹ ਤਾਂ ਗੱਲ ਭੁੱਲ ਜਾ ਹੁਣ, ਠੀਕ ਆ? ਸ਼ੇਰ ਆਊਗਾ ਸ਼ੇਰ, ਸ਼ੇਰ ਪਹਿਲਾਂ ਵੀ ਤਾਂ ਬਾਹਰ ਸੀ, ਫਿਰ ਕਿਹੜਾ ਸ਼ੇਰ ਨੇ ਪੰਜਾਹ ਬੰਦਿਆਂ ਤੇ ਕਿਰਪਾਨਾਂ ਮਾਰਤੀਆਂ। ਸ਼ੇਰ ਨੂੰ ਹੈਗਾ ਮੂੰਹ ਦੀ ਬਵਾਸੀਰ। ਸ਼ੇਰ ਗੱਡੀ 'ਚ ਬਹਿ ਕੇ ਸਰਕਾਰੀ ਡਿਊਟ ਆ ਸਰਕਾਰੀ ਆਹ ਆਪਣਾ ਸਿਕਿਉਰਿਟੀ ਦਾ ਇਸਤੇਮਾਲ ਕਰਕੇ ਸ਼ੇਰ ਸ਼ੇਰ ਬਣਿਆ ਫਿਰਦਾ। ਤੇ ਜਦੋਂ ਸ਼ੇਰ ਬਾਹਰ ਸੀਗਾ, ਜਦੋਂ ਜੇਲ੍ਹ 'ਚ ਨਹੀਂ ਸੀਗਾ, ਤੇ ਉਦੋਂ ਕਿਹੜਾ ਸ਼ੇਰ ਨੇ ਪੰਜਾਹ ਬੰਦੇ ਵੱਢਤੇ ਸੀ? ਸਮਝਿਆ ਮੇਰੀ ਗੱਲ ਨੂੰ? ਤੂੰ ਟੈਨਸ਼ਨ ਨਾ ਲੈ ਭੈਣ ਮੇਰੀਏ, ਬੰਦੇ ਖਾਣੀਏ, ਕਿੰਨੇ ਬੰਦੇ ਤੂੰ ਅੰਦਰ ਕਰਾ ਦੇ, ਤੇਰਾ ਵੀ ਵਿੱਚ ਹਿਸਾਬ ਕਿਤਾਬ ਕਰਾਂਗਾ, ਕੋਈ ਚੱਕਰ ਨਹੀਂ ਹੈਗਾ। ਨਾਲੇ ਉਹ ਸਮਾਨ ਵੀ ਕਢਾ ਲਿਆ ਜ਼ਿੰਦਗੀ 'ਚ। ਮੈਂ ਤਾਂ ਨਹੀਂ ਛੱਡਦਾ ਤੁਹਾਡਾ ਪਿੱਛਾ। ਮੈਂ ਕੰਮ 'ਚ ਬਿਜ਼ੀ ਹੋ ਗਿਆ ਸੀ, ਮੈਂ ਕੰਮ ਵੀ ਕਰਦਾ ਨਾ, ਤੁਹਾਡੇ ਵਾਂਗੂ ਮੈਂ ਲੋਕਾਂ ਨੂੰ ਬਲੈਕਮੇਲ ਕਰਕੇ ਉਹ ਪੈਸੇ ਨਹੀਂ ਨਾ ਕਮਾਉਂਦਾ। ਮੈਂ ਬਿਜ਼ਨਸ ਕਰਦਾ ਭੈਣ, ਤੇ ਸੇਵਾ ਵੀ ਕਰਦਾ ਦਿਖਾਵੇ ਜੋਗੀ ਵੀ, ਉਹ ਚੋਂ ਪੈਸੇ ਇਕੱਠੇ ਹੋ ਜਾਂਦੇ ਨੇ, ਵਧੀਆ ਪੈਸੇ ਬਣਦੇ ਆ। ਸੋ ਕਮੈਂਟ we on ਕਰਿਆ ਕਰ, ਤੁਹਾਡਾ ਤਾਂ ਮੈਂ ਪਿੱਛਾ ਛੱਡਦਾ ਨਹੀਂ, ਇਹ ਤਾਂ ਗੱਲ ਭੁੱਲ ਜਾ ਹੁਣ, ਠੀਕ ਆ? ਸ਼ੇਰ ਆਊਗਾ ਸ਼ੇਰ, ਸ਼ੇਰ ਪਹਿਲਾਂ ਵੀ ਤਾਂ ਬਾਹਰ ਸੀ, ਫਿਰ ਕਿਹੜਾ ਸ਼ੇਰ ਨੇ ਪੰਜਾਹ ਬੰਦਿਆਂ ਤੇ ਕਿਰਪਾਨਾਂ ਮਾਰਤੀਆਂ। ਸ਼ੇਰ ਨੂੰ ਹੈਗਾ ਮੂੰਹ ਦੀ ਬਵਾਸੀਰ। ਸ਼ੇਰ ਗੱਡੀ 'ਚ ਬਹਿ ਕੇ ਸਰਕਾਰੀ ਡਿਊਟ ਆ ਸਰਕਾਰੀ ਆਹ ਆਪਣਾ ਸਿਕਿਉਰਿਟੀ ਦਾ ਇਸਤੇਮਾਲ ਕਰਕੇ ਸ਼ੇਰ ਸ਼ੇਰ ਬਣਿਆ ਫਿਰਦਾ। ਤੇ ਜਦੋਂ ਸ਼ੇਰ ਬਾਹਰ ਸੀਗਾ, ਜਦੋਂ ਜੇਲ੍ਹ 'ਚ ਨਹੀਂ ਸੀਗਾ, ਤੇ ਉਦੋਂ ਕਿਹੜਾ ਸ਼ੇਰ ਨੇ ਪੰਜਾਹ ਬੰਦੇ ਵੱਢਤੇ ਸੀ? ਸਮਝਿਆ ਮੇਰੀ ਗੱਲ ਨੂੰ? ਤੂੰ ਟੈਨਸ਼ਨ ਨਾ ਲੈ ਭੈਣ ਮੇਰੀਏ, ਬੰਦੇ ਖਾਣੀਏ, ਕਿੰਨੇ ਬੰਦੇ ਤੂੰ ਅੰਦਰ ਕਰਾ ਦੇ, ਤੇਰਾ ਵੀ ਵਿੱਚ ਹਿਸਾਬ ਕਿਤਾਬ ਕਰਾਂਗਾ, ਕੋਈ ਚੱਕਰ ਨਹੀਂ ਹੈਗਾ। ਨਾਲੇ ਉਹ।